ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਰਿਸ਼ਤੇ ਪਿਆਰ ਨਾਲ ਬਣੇ ਹੁੰਦੇ ਹਨ, ਪਿਆਰ ਨਾਲ। ਰਿਸ਼ਤੇ ਪਿਆਰ ਦੇ ਹੀ ਆ, ਜ਼ਬਰਦਸਤੀ ਤੇ ਡਰ ਦਾ ਰਿਸ਼ਤਾ ਜ਼ਿਆਦਾ ਦੇਰ ਨਹੀਂ ਚੱਲਦਾ। ਪਰ ਕਈ ਵਾਰੀ ਮਜਬੂਰੀਆਂ ਨਾਲ ਵੀ ਰਿਸ਼ਤੇ ਚਲਾਏ ਜਾਂਦੇ ਆ। ਦੇਖੇ ਆ ਕਦੀ? ਦੇਖੇ ਹੋਣਗੇ ਜ਼ਰੂਰ। ਭਾਈ ਮਜਬੂਰੀ ਆ ਵਰਤਣਾ, ਕਿਉਂ ਆਂਦੇ ਆ, ਆਰੋਪ ਆਂਦੇ ਆ ਸਾਡੇ ਤੇ, ਰਿਸ਼ਤਾ ਏ, ਹੁਣ ਕੀ ਕਰੀਏ, ਵਰਤਣਾ ਪੈਂਦਾ। ਉਹ ਕਿਹੜਾ ਰਿਸ਼ਤਾ ਹੋਇਆ ਜਿਹੜਾ ਡਰ ਨਾਲ ਤੁਸੀਂ ਚਲਾ ਰਹੇ ਹੋ? ਪ੍ਰੇਮ ਨਾਲ ਚਲਾਉਣਾ ਚਾਹੀਦਾ, ਪਿਆਰ ਨਾਲ ਚਲਾਉਣਾ ਚਾਹੀਦਾ। ਰਿਸ਼ਤੇ ਮਜਬੂਰੀਆਂ ਨਹੀਂ ਹੁੰਦੀਆਂ, ਰਿਸ਼ਤੇ ਤਾਂ ਤਕਰੀਬਨ ਕੁਦਰਤ ਦੀ ਦਿੱਤੀ ਇੱਕ ਦਾਤ ਹੁੰਦੀ ਹੈ, ਤੁਹਾਨੂੰ ਜੋੜਿਆ ਹੁੰਦਾ। ਕਹਿੰਦੇ ਲੈਣ ਦੇਣਾ ਪਿਛਲੇ ਜਨਮ ਦਾ ਹੋਇਆ, ਪਤਾ ਨਹੀਂ ਕਰਜ਼ਾ ਚੜ੍ਹਾ ਰਹੇ ਹਾਂ ਤੇ ਪਤਾ ਨਹੀਂ ਲੈ ਰਹੇ ਹਾਂ, ਪਤਾ ਨਹੀਂ ਲਾਹ ਰਹੇ ਹਾਂ ਤੇ ਲੈ ਚੜ੍ਹਾ ਰਹੇ ਹਾਂ, ਮਤਲਬ ਇੱਕੋ ਹੀ ਗੱਲ ਹੈ। ਜਿੱਦਾਂ ਹੁਣ ਕਈ ਵਾਰੀ ਅਸੀਂ ਕਹਿ ਦਿੰਨੇ ਆ ਕਿ ਇੰਨਾ ਇਹਦੇ ਤੇ ਅਸੀਂ ਇੰਨਾ ਕੀਤਾ, ਇਹਨੂੰ ਅਸੀਂ ਇੰਨਾ ਦਿੱਤਾ, ਇਹਦਾ ਅਸੀਂ ਐਂ ਕੀਤਾ, ਤਾਂ ਹੋ ਸਕਦਾ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਕੁਦਰਤ ਨੇ ਕੋਈ ਹੀਲਾ ਵਸੀਲਾ ਬਣਾ ਕੇ ਉਸ ਰਿਸ਼ਤੇ ਨਾਲ ਤੁਹਾਨੂੰ ਜੋੜਿਆ ਹੈ, ਜੋ ਕਿਸੇ ਤਰ੍ਹਾਂ ਦਾ ਲੈਣ ਦੇਣ ਹੋਣਾ ਹੈ ਉਹ ਅਸੀਂ ਕੋਈ ਉਤਾਰ ਰਹੇ ਹਾਂ ਜਾਂ ਚੜ੍ਹਾ ਰਹੇ ਹਾਂ। ਕਦੇ ਨਾ ਕਦੇ ਕਿਸੇ ਨਾ ਕਿਸੇ ਮੋੜ ਤੇ ਕਿਸਮਤ ਉਹ ਤੁਹਾਨੂੰ ਮੋੜ ਦੇਗੀ। ਵਕਤ ਮੋੜਦਾ ਏ, ਵਕਤ ਹਰ ਚੀਜ਼ ਮੋੜਦਾ ਏ। ਇਹ ਹਮੇਸ਼ਾ ਯਾਦ ਰੱਖਿਓ, ਜੋ ਅਸੀਂ ਦੂਸਰੇ ਨੂੰ ਦੇ ਰਹੇ ਹਾਂ ਉਹ ਕਿਸੇ ਨਾ ਕਿਸੇ ਐਨਰਜੀ ਨਾਲ ਤੁਹਾਡੇ ਕੋਲ ਆਉਣਾ ਏ। ਖੁਸ਼ੀਆਂ ਦਓਗੇ ਤਾਂ ਖੁਸ਼ੀਆਂ ਆਉਣਗੀਆਂ, ਗਮੀਆਂ ਦਓਗੇ ਤਾਂ ਗਮੀਆਂ, ਸ਼ੜਯੰਤਰ ਦਵੋਗੇ, ਚਾਲਾਂ ਚੱਲੋਗੇ ਤਾਂ ਅੱਗੋਂ ਚਾਲਾਂ ਹੀ ਮਿਲਣਗੀਆਂ। ਅੱਗੋਂ ਮਤਲਬ ਆਪਣੀ ਔਲਾਦ ਚੋਂ, ਆਪਣੇ ਆਲੇ ਦੁਆਲੇ ਤੋਂ, ਆਪਣੇ ਆਪ ਤੋਂ। ਫਿਰ ਅਸੀਂ ਕਹਿੰਦੇ ਆ ਸਾਡੇ ਨਾਲ ਹੋ ਗਿਆ ਜੀ ਧੋਖਾ। ਅਸੀਂ ਤਾਂ ਮੰਨਦੇ ਹਾਂ ਉਸ ਪਰਮਾਤਮਾ ਨੂੰ ਬਹੁਤ। ਕਿਹਨੇ ਕਿਹਾ ਮੰਨਣ ਨੂੰ? ਉਹ ਤਾਂ ਨਾਮ ਹੀ ਮੰਨੋਗੇ, ਉਹਦਾ ਬਲੈਸਿੰਗ ਤੇ ਆਸ਼ੀਰਵਾਦ ਤੇ ਸਾਹਾਂ ਦੀ ਲੜੀ ਜ਼ਿੰਦਗੀ ਉਸੇ ਤਰ੍ਹਾਂ ਚੱਲਣੀ ਆ ਜਿਵੇਂ ਉਸਨੇ ਚਲਾਉਣੀ ਆ ਤੇ ਜਿਵੇਂ ਉਸਨੇ ਤੁਹਾਨੂੰ ਸੋਚ ਦਿੱਤੀ ਆ। ਸੋਚੋ ਜਰਾ ਇਸ ਚੀਜ਼ ਨੂੰ। ਜੇ ਅਸੀਂ ਸਾਡੇ ਸਟਾਰ ਜਿਸ ਤਰ੍ਹਾਂ ਦੇ ਆ, ਜੇ ਅਸੀਂ ਉਸ ਤਰ੍ਹਾਂ ਚੱਲਦੇ ਆ ਤਾਂ ਅਸੀਂ ਬਹੁਤ ਖੁਸ਼ ਰਹਿੰਦੇ ਆ। ਅਸੀਂ ਉਹਨਾਂ ਮੁਤਾਬਕ, ਕਿਉਂਕਿ ਲੜ ਨਹੀਂ ਸਕਦੇ ਤੁਸੀਂ ਉਸ ਐਨਰਜੀ ਨਾਲ। ਆਪਾਂ ਹਰ ਰੋਜ਼ ਇਹ ਚਰਚਾ ਕਰਦੇ ਹਾਂ। ਤਾਂ ਇਸੇ ਤਰ੍ਹਾਂ ਜੋ ਕੁਦਰਤ ਨੇ ਰਿਸ਼ਤੇ ਦਿੱਤੇ ਆ, ਕੋਈ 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 ਰਿਸ਼ਤਾ ਇਹੋ ਜਿਹਾ ਹੁੰਦਾ ਜਿਹਨੇ ਸਿਰਫ ਤੇ ਸਿਰਫ ਤੁਹਾਨੂੰ ਪਰੇਸ਼ਾਨ ਹੀ ਕਰਨਾ, ਤੁਹਾਨੂੰ ਸੁਣਾਉਂਦੇ ਹੀ ਰਹਿਣਾ, ਤੁਹਾਨੂੰ ਡਿਸਟਰਬ ਹੀ ਕਰਨਾ। ਤਾਂ ਸਮਝੋ ਕਿਤੇ ਨਾ ਕਿਤੇ ਸਾਰੇ ਗ੍ਰਹਿਾਂ ਚੋਂ ਇੱਕ ਰਾਹੂ ਬੈਠਾ ਹੈ ਜਿਹਨੇ ਸਾਨੂੰ ਪਰੇਸ਼ਾਨ ਹੀ ਕਰਨਾ। ਸਾਰੇ ਤੇ ਸਾਰੇ ਮਿੱਤਰ ਨਹੀਂ ਨਾ ਹੋ ਸਕਦੇ, ਸਾਰੇ ਮਿੱਤਰ ਨਹੀਂ ਹੋ ਸਕਦੇ, ਸਾਰੇ ਗ੍ਰਹਿ ਮਿੱਤਰ ਨਹੀਂ। ਜੇ ਕੁਦਰਤ ਨੇ ਸਾਰੇ ਗ੍ਰਹਿਾਂ 'ਚ ਮਿੱਤਰਤਾ ਨਹੀਂ ਪਾਈ ਤਾਂ ਸਾਰੇ ਰਿਸ਼ਤਿਆਂ 'ਚ ਮਿੱਤਰਤਾ ਕਿੱਥੋਂ ਆ ਜਾਏਗੀ? ਸਾਰੇ ਲੋਕਾਂ 'ਚ ਮਿੱਤਰਤਾ ਕਿੱਥੋਂ ਆ ਜਾਏਗੀ?
ਲੰਘਿਆ ਜਾਂਦਾ ਐਵੇਂ, ਇਹ ਕੀ ਹੈ, ਐਵੇਂ ਅਸੀਂ ਐਵੇਂ ਕਿਸੇ ਨੂੰ ਨਫ਼ਰਤ ਕਰ ਬੈਠਦੇ ਹਾਂ। ਨਾ ਲੈਣਾ, ਨਾ ਦੇਣਾ, ਨਾ ਜਾਣ, ਨਾ ਪਹਿਚਾਣ, ਨਾ ਉਹਨੇ ਕੋਈ ਗੱਲ ਕੀਤੀ, ਨਾ ਤੁਹਾਡਾ ਕੋਈ ਨੁਕਸਾਨ ਕੀਤਾ। ਮੈਨੂੰ ਇਹ ਜਮਾਂ ਹੀ ਚੰਗਾ ਨਹੀਂ ਲੱਗਦੀ ਜਾਂ ਲੱਗਦੀ। ਕੀ ਹੈ ਉਹ? ਉਹ ਕੀ ਹੈ? ਉਹ ਗ੍ਰਹਿਾਂ ਦੀ ਅਟਰੈਕਸ਼ਨ ਹੈ। ਜੇ ਗ੍ਰਹਿ ਮਿੱਤਰ ਨਹੀਂ ਤਾਂ ਮਨ ਉਸ ਨਾਲ ਰਲਣਾ ਹੀ ਨਹੀਂ, ਸਾਨੂੰ ਉਹ ਪਸੰਦ ਆਉਣਾ ਹੀ ਨਹੀਂ। ਤੇ ਕਈ ਵਾਰੀ ਕਿਸੇ ਨੂੰ ਦੇਖਣਾ ਹੀ ਬੜਾ ਵਧੀਆ ਲੱਗਦਾ, ਨਹੀਂ ਉਸ ਨੂੰ ਸੁਣਨਾ ਹੀ ਬੜਾ ਵਧੀਆ ਲੱਗਦਾ। ਉਸ ਦੀਆਂ ਗੱਲਾਂ, ਉਸ ਦੀਆਂ ਪਿਕਚਰਾਂ ਵੀ ਕਈ ਵਾਰੀ ਤੁਸੀਂ ਉਸ ਦੀਆਂ ਦੇਖਦੇ ਹੋ, ਕੀ ਕੀ ਕੀਤਾ ਹੋਇਆ, ਕੀ ਕੀਤਾ ਕਿਸੇ ਨੇ, ਕੁਝ ਨਹੀਂ ਕੀਤਾ, ਸਿਰਫ ਔਰਾ ਏ, ਉਹਦੀ ਐਨਰਜੀ ਪਸੰਦ ਆ ਰਹੀ ਹੈ। ਅੱਛਾ ਇਹ ਦੇਖੋ, ਜੇ ਤੁਹਾਨੂੰ ਉਹਦੀ ਐਨਰਜੀ ਪਸੰਦ ਆਉਂਦੀ ਹੈ, ਤੁਸੀਂ ਉਹਦੀਆਂ ਲੱਖ ਤਾਰੀਫਾਂ ਕਰੋ, ਪਰ ਸਾਹਮਣੇ ਵਾਲੇ ਨੂੰ ਕਈ ਵਾਰੀ ਉਹ ਨਹੀਂ ਵਧੀਆ ਲੱਗਦਾ, ਮਾਰ ਗੋਲੀ ਨਹੀਂ ਪਸੰਦ ਬਾਈ ਮੈਨੂੰ, ਤੇ ਕਿੱਥੋਂ ਕਰ ਲਓਗੇ? ਕਿਉਂ ਨਹੀਂ ਪਸੰਦ? ਕੀ ਨੁਕਸਾਨ ਕਰਤਾ ਉਹਨੇ, ਕੀ ਟੱਕਰ ਮਾਰਤੀ ਤੁਹਾਡੇ 'ਚ? ਜਰਾ ਸੋਚੋ ਤਾਂ ਸਹੀ, ਸਮਝਿਆ ਕਰੋ। ਔਰਾ ਤੇ ਗ੍ਰਹਿ ਹੁੰਦੇ ਆ, ਜਿਹਦੇ ਨਾਲ ਨਹੀਂ ਮਿਲਦੇ ਉਹ ਕਦੇ ਪਸੰਦ ਨਹੀਂ ਆਉਣਾ। ਕਈ ਵਾਰੀ ਬੜੇ ਖੂਬਸੂਰਤ ਲੋਕ ਹੁੰਦੇ ਆ, ਸਾਰੇ ਕਹਿੰਦੇ ਅੱਛੇ ਆ, ਸਾਨੂੰ ਨਹੀਂ ਵਧੀਆ ਲੱਗਦੇ ਵੀ ਕੀ ਕਰੀਏ, ਬਸ ਨਹੀਂ ਐਨਰਜੀ ਮਿਲਦੀ, ਔਰਾ ਨਹੀਂ ਮਿਲਦਾ। ਇਸੇ ਤਰ੍ਹਾਂ ਹੀ ਇਹ ਸਾਡੇ ਰਿਸ਼ਤੇ ਆ, ਕਈਆਂ ਨਾਲ ਸਾਡਾ ਔਰਾ ਨਹੀਂ ਮਿਲਦਾ, ਕਈਆਂ ਨਾਲ ਸਾਡੀ ਐਨਰਜੀ ਨਹੀਂ ਮਿਲਦੀ। ਤੇ ਕੋਈ ਵੀ ਰਿਸ਼ਤਾ ਅਗਰ ਤੁਸੀਂ ਪਿਆਰ ਨਾਲ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਹੈ, ਭੈਣ ਭਾਈ ਦਾ ਰਿਸ਼ਤਾ ਹੈ, ਜਾਂ ਮਾਤਾ ਪਿਤਾ ਨਾਲ ਤੁਹਾਡਾ ਰਿਸ਼ਤਾ ਹੈ, ਜਾਂ ਕੋਈ ਮਾਸੀ, ਭੂਆ, ਮਾਮੀ, ਚਾਚੀ, ਤਾਈ, ਕੋਈ ਵੀ ਰਿਸ਼ਤਾ ਹੈ, ਚਾਚਾ, ਤਾਇਆ, ਮਾਮਾ ਲਾ ਲਓ, ਨਾਨਕੇ ਪਰਿਵਾਰ, ਦਾਦਕੇ ਪਰਿਵਾਰ, ਆਪਣਾ ਜਿਹਨੂੰ ਆਪਾਂ ਪੰਜਾਬੀ 'ਚ ਸ਼ਰੀਕਾ ਕਹਿੰਦੇ ਹਾਂ, ਆਪਣਾ ਆਲਾ ਦੁਆਲਾ ਹੈ। ਜ਼ਰੂਰੀ ਨਹੀਂ ਤੁਹਾਡੀ ਸੋਚ ਉਹਨਾਂ ਨਾਲ ਮਿਲੇ, ਜ਼ਰੂਰੀ ਨਹੀਂ ਸਾਰੇ ਹੀ ਤੁਹਾਨੂੰ ਪਸੰਦ ਕਰਨ ਜਾਂ ਤੁਸੀਂ ਸਾਰਿਆਂ ਨੂੰ ਪਸੰਦ ਕਰੋ। ਹਾਂ ਠੀਕ ਆ, ਇਹ ਤੁਹਾਡੇ ਵਿਚਾਰ ਨੇ ਉਹਨਾਂ ਦੇ ਪ੍ਰਤੀ, ਬਣ ਸਕਦੇ ਆ, ਬਣ ਸਕਦੇ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਸ ਰਿਸ਼ਤੇ ਨੂੰ ਡਰਾਉਣਾ ਸ਼ੁਰੂ ਕਰ ਦਈਏ। ਇੱਕ ਡਰ ਦਾ ਰਿਸ਼ਤਾ ਮਜ਼ਬੂਤ ਕਰਨਾ, ਇੱਕ ਡਰ ਨਾਲ ਰਿਸ਼ਤਾ ਚਲਾਉਣਾ, ਚਾਹੇ ਉਹ ਸਾਡੇ ਮਨ 'ਚ ਡਰ ਹੈ ਕਿ ਇਹਨੂੰ ਤੇ ਸਤਿ ਸ੍ਰੀ ਅਕਾਲ ਬੁਲਾਉਣੀ ਹੀ ਪੈਣੀ ਹੈ, ਚਾਹੇ ਉਹਨਾਂ ਨੂੰ ਅਸੀਂ ਡਰਾ ਕੇ ਕਹਿ ਰਹੇ ਹਾਂ ਕਿ ਬਾਈ ਸਾਡਾ ਤਾਂ ਇੱਦਾਂ ਰੁਤਬਾ ਹੈ, ਅਸੀਂ ਤੇ ਤੁਹਾਡੇ ਮਾਮੇ ਲੱਗਦੇ ਹਾਂ, ਹਨਾ, ਤੇ ਤੁਸੀਂ ਪੈਰੀਂ ਹੱਥ ਲਾਉਣਾ ਹੀ ਲਾਉਣਾ ਹੈ। ਵਿਚਾਰ ਭਾਵੇਂ ਮਿਲਣ ਨਾ ਮਿਲਣ, ਕੋਈ ਰਿਸਪੈਕਟ ਕਿਸੇ ਦੀ ਕਰੇ ਨਾ ਕਰੇ, ਇਹ ਮਾਇਨੇ ਨਹੀਂ ਰੱਖਦਾ। ਮਾਇਨੇ ਤਾਂ ਹਰ ਚੀਜ਼ ਰੱਖਦੀ ਆ, ਪਰ ਇਹ ਸੋਚੋ ਜਿਸ ਤਰ੍ਹਾਂ ਦਾ ਰਿਸ਼ਤਾ ਏ ਉਸਨੂੰ ਉਸੇ ਤਰ੍ਹਾਂ ਦੀ ਰਿਸਪੈਕਟ ਆਪਣੇ ਅੰਦਰ ਮਨ ਤੋਂ ਦਿਓ ਕਿ ਭਾਈ ਠੀਕ ਹੈ, ਵਿਚਾਰ ਨਹੀਂ ਮਿਲਦੇ ਤਾਂ ਕਿਤੇ ਨਾ ਕਿਤੇ ਸਾਡੇ ਗ੍ਰਹਿਾਂ 'ਚ ਹੀ ਕੁਛ ਨਾ ਕੁਛ ਕਮੀ ਹੋਏਗੀ। ਕਿਉਂ ਅਸੀਂ ਆਪਣੇ ਚੀਜ਼ਾਂ ਖਰਾਬ ਕਰਨੀਆਂ ਨੇ, ਜਦ ਸਾਨੂੰ ਪਤਾ ਏ ਜੋ ਕਰਾਂਗੇ ਉਹ ਸਾਡੇ ਅੱਗੇ ਹੀ ਆਏਗਾ। ਕੋਈ ਸਾਡੇ ਨਾਲ ਕਰ ਗਿਆ, ਸਾਡੇ ਹੀ ਕਰਮਾਂ 'ਚ ਉੱਦਾਂ ਦੀ ਚੀਜ਼ ਲਿਖੀ ਹੈ, ਤਾਂ ਉਹਨੂੰ ਵੀ ਅਸੈਪਟ ਕਰੋ, ਹੋਣਾ ਸੀ ਹੋ ਗਿਆ। ਜਿੱਥੇ ਸਾਡੀ ਗਲਤੀ ਆ ਉਸ ਨੂੰ ਸੁਧਾਰੋ, ਨਵੀਂ ਗਲਤੀ ਨਾ ਕਰੋ, ਆ ਜ਼ਿੰਦਗੀ ਸਵਰਗ ਬਣ ਜੇਗੀ।
ਲੌਜਿਕ ਨਾਲ ਚੱਲੋ, ਤਰਕ ਨਾਲ ਚੱਲੋ। ਹੁਣ ਕਈ ਵਾਰੀ ਆਪਾਂ ਗੱਲ ਕਰਦੇ ਹਾਂ ਕਿ ਮਾਤਾ ਪਿਤਾ ਦੇ ਪੈਰੀਂ ਹੱਥ, ਸੱਚਾਈ ਹੈ ਬਈ, ਜਿਹਨੇ ਆਪਣੇ ਮਾਤਾ ਪਿਤਾ ਸਾਂਭ ਲਏ ਉਸਨੇ ਦੁਨੀਆ ਹੀ ਸਾਂਭ ਲਈ। ਕੋਈ ਕਿਤੇ ਵੀ ਰੱਬ ਦਾ ਨਾਂ ਨੂੰ ਪਤਾ ਨਹੀਂ ਹੈਗਾ, ਨਾਂ ਤੇ ਹੈ, ਉਹ ਕਿੱਥੇ ਆ, ਕਿਵੇਂ ਆ, ਕਿੱਥੇ ਨਹੀਂ ਹੈ, ਇਹ ਵੀ ਹੈ, ਸਭ ਜਗ੍ਹਾ ਹੈ, ਚਲੋ ਮੰਨਿਆ, ਪਰ ਪਰਮਾਤਮਾ ਨੇ ਜੋ ਸਾਨੂੰ ਮਾਤਾ ਪਿਤਾ ਦਿੱਤੇ ਆ ਉਹ ਉਹਦੇ ਤੋਂ ਉੱਤੇ ਮੈਨੂੰ ਤਾਂ ਲੱਗਦੇ। ਸਭ ਨੇ, ਸਭ ਗ੍ਰੰਥਾਂ 'ਚ ਲਿਖਿਆ, ਸਭ ਜਗ੍ਹਾ ਤੇ ਮਾਂ ਨੂੰ ਜਿਸ ਦੁਆਰਾ ਅਸੀਂ ਦੁਨੀਆ 'ਚ ਆਏ ਹਾਂ, ਪਿਓ ਨੂੰ ਬਹੁਤ ਅਹਿਮੀਅਤ ਦਿੱਤੀ ਆ, ਹਨਾ। ਪਰ ਕਈ ਵਾਰੀ ਮੈਨੂੰ ਖੁਦ ਇਸ ਚੀਜ਼ ਦੀ ਹੈਰਾਨੀ ਹੈ, ਕਈ ਵਾਰੀ ਲੋਕ ਆ ਕੇ ਕਹਿੰਦੇ ਆ ਕਿ ਸਾਡੇ ਮਾਤਾ ਪਿਤਾ ਵੀ ਸਾਡੇ ਨਾਲ ਥੋੜਾ ਰੁੱਖਾਪਣ ਕਰਦੇ ਆ, ਸਾਨੂੰ ਸਮਝਦੇ ਨਹੀਂ, ਦੂਜੇ ਭੈਣ ਭਾਈ ਦਾ ਜ਼ਿਆਦਾ ਕਰਦੇ ਆ, ਸਾਨੂੰ ਸਾਡਾ ਹਿੱਸਾ ਵੀ ਨਹੀਂ ਦਿੰਦੇ, ਸਾਡਾ ਮਾਂ ਨਾਲ ਹੀ ਕਈ ਵਾਰੀ ਬੱਚਿਆਂ ਦਾ ਕੇਸ ਚੱਲ ਰਿਹਾ ਹੈ, ਜਾਂ ਮਾਂ ਨੇ ਪ੍ਰਾਪਰਟੀ ਕਿਸੇ ਹੋਰ ਨੂੰ ਆਪਣੇ ਭੈਣ ਭਾਈ ਨੂੰ ਦੇਤੀ, ਜਾਂ ਮਾਤਾ ਪਿਤਾ ਨੇ ਕੁਛ ਇੱਦਾਂ ਦਾ ਬੱਚਿਆਂ ਲਈ ਕੀਤਾ ਕਿ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਿਆ, ਜਾਂ ਮਤਲਬ ਕੋਈ ਕਹਿੰਦੇ ਆ ਕਿ ਸਾਡੇ ਬ੍ਰਦਰ ਨੂੰ ਦੇਤਾ ਜਾਂ ਸਾਡੀ ਭੈਣ ਨੂੰ ਸਾਰਾ ਦੇਤਾ ਹਿੱਸਾ, ਜਾਂ ਸਾਨੂੰ ਨਹੀਂ ਦਿੱਤਾ, ਕੁਛ ਇੱਦਾਂ ਦੀ ਐਨਰਜੀ ਵੀ ਆਪਾਂ ਨੂੰ ਸੁਣਨ ਨੂੰ ਮਿਲਦੀ ਆ। ਦੁਨੀਆ ਬਈ ਰੰਗ ਬਰੰਗੀ ਆ, ਸਭ ਤਰ੍ਹਾਂ ਦੇ ਲੋਕ ਆ, ਤਾਂ ਕੋਈ ਵੱਡੀ ਗੱਲ ਨਹੀਂ, ਹੁੰਦਾ ਹੋਊਗਾ ਇੱਦਾਂ। ਪਰ ਇਹ ਆ ਕਿ ਅਗਰ ਇੱਦਾਂ ਹੁੰਦਾ ਏ ਤਾਂ ਸਾਡੀ ਜਨਮ ਪੱਤਰੀ ਵਿੱਚ ਹੀ ਚੰਦਰ ਖਰਾਬ ਹੈ, ਸਾਨੂੰ ਸਾਡੇ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਰੂਪ ਵਿੱਚ ਗ੍ਰਹਿਾਂ ਦੀ ਐਨਰਜੀ ਸ਼ੁਭਤਾ ਵਾਲੇ ਪਾਸੇ ਨਹੀਂ ਲਿਜਾ ਰਹੀ। ਤਾਂ ਅਗਰ ਅਸੀਂ ਆਪਣੇ ਵਿੱਚ ਇਹ ਚੀਜ਼ਾਂ ਲੱਭਦੇ ਹਾਂ ਤਾਂ ਆਪਣੇ ਚੋਂ ਸਹੀ ਕਰਕੇ, ਕਿਉਂਕਿ ਕੁਦਰਤ ਅਗਰ ਇੱਕ ਰਸਤਾ ਬੰਦ ਕਰਦੀ ਆ, ਚਾਰ ਖੋਲ੍ਹਦੀ ਆ। ਜਾਣੋ ਉਸ ਚਾਰ ਰਸਤਿਆਂ ਨੂੰ ਜਿਹੜੇ ਤੁਹਾਡੇ ਲਈ ਖੁੱਲਣ ਲਈ ਤਿਆਰ ਨੇ। ਉਹੀ ਗੱਲ ਜਿਹੜੀ ਆਪਾਂ ਕੱਲ ਕੀਤੀ ਸੀ ਕਿ ਬਦਲਣ ਨਾਲ ਹੀ ਸਭ ਬਦਲ ਜਾਂਦਾ ਹੈ, ਠੀਕ ਹੈ ਨਾ। ਚਲੋ, ਅੱਜ 25 ਜੁਲਾਈ 2024 ਦਿਨ ਵੀਰਵਾਰ ਦਾ ਪੰਚਮੀ ਤਿਥੀ ਹੈ ਜੀ। ਅੱਜ ਹਨੇਰ ਪੱਖ ਦੀ ਪੰਚਮੀ ਤਿਥੀ ਹੈ। ਜਾਨੋ ਸਾਉਣ ਦਾ ਮਹੀਨਾ ਚੱਲਦਾ ਪਿਆ ਹੈ, ਇਹ ਵੀ ਤੁਹਾਨੂੰ ਪਤਾ ਹੀ ਹੈ। ਤੇ ਅੱਜ ਵੀਰਵਾਰ ਵਾਲੇ ਦਿਨ ਪੰਚਮੀ ਤਿਥੀ ਤੇ ਜੋ 10:45 ਤੇ ਮੀਨ ਰਾਸ਼ੀ 'ਚ ਚੰਦਰ ਜਾਏਗਾ। ਸ਼ਨੀ ਚੰਦਰ ਦੀ ਯੁਤੀ ਚੱਲਦੀ ਪਈ ਸੀ ਨਾ, ਤੇ ਮੀਨ ਰਾਸ਼ੀ 'ਚ ਰਾਹੂ ਹੈ, ਤੇ ਹੁਣ ਰਾਹੂ ਚੰਦਰ ਦੀ ਯੁਤੀ, ਜਾਨੀ ਮਨ ਨੂੰ ਹੀ ਗ੍ਰਹਿਣ ਲੱਗਿਆ ਪਿਆ ਏ। ਕੱਲ ਪਰਸੋਂ ਦਾ 2-3 ਦਿਨ ਹੋ ਗਏ ਆ। ਨਾਗ ਪੰਚਮੀ ਕਿਹਾ ਜਾਂਦਾ ਹੈ ਜੀ ਅੱਜ ਦੀ ਪੰਚਮੀ ਤਿਥੀ ਨੂੰ। ਤਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ ਜਿਨ੍ਹਾਂ ਦੀ ਜਨਮ ਪੱਤਰੀ ਦੇ ਵਿੱਚ ਕਾਲ ਸਰਪ ਯੋਗ ਹੈ, ਉਹਨਾਂ ਨੇ ਅੱਜ ਖਾਸ ਉਪਾਅ ਉਹਨਾਂ ਦੇ ਲਈ, ਠੀਕ ਹੈ। ਤੇ ਨਾਲ ਅੱਜ ਵੀਰਵਾਰ ਵਾਲੇ ਦਿਨ ਜੋ ਪੂਰਬ ਭਾਦਰਾਪਦ, ਸੌਰੀ, ਪੂਰਬ ਭਾਦਰਾਪਦ ਨਕਸ਼ਤਰ ਸ਼ਾਮ ਨੂੰ 4:17 ਤੱਕ ਰਹੇਗਾ। ਗ੍ਰਹਿਾਂ ਦੇ ਮੁਤਾਬਕ ਜੋ ਚੰਦਰਮਾ ਨੇ ਉਹ ਗੁਰੂ ਦੇ ਨਕਸ਼ਤਰ 'ਚ, ਰਾਹੂ ਤੋਂ ਬਾਅਦ ਗੁਰੂ ਦੇ ਨਕਸ਼ਤਰ 'ਚ ਸ਼ਾਮ ਤੱਕ ਨਕਸ਼ਤਰ ਚੱਲਣਾ ਹੈ। ਤੇ ਸ਼ਨੀ ਚੰਦਰ ਦੀ ਯੁਤੀ 10:45 ਤੱਕ, ਉਸ ਤੋਂ ਬਾਅਦ ਚੰਦਰ ਰਾਹੂ ਦੀ ਯੁਤੀ, ਕੀ ਪ੍ਰਭਾਵ 12 ਰਾਸ਼ੀਆਂ ਤੇ, ਇਸ ਤੇ ਚਰਚਾ, ਤੇ ਨਾਗ ਪੰਚਮੀ ਤੇ ਪ੍ਰੋਗਰਾਮ ਦੇ ਅਖੀਰ ਵਿੱਚ ਖਾਸ ਉਪਾਅ ਦੱਸਾਂਗੇ। ਓਕੇ ਆ। ਸਭ ਤੋਂ ਪਹਿਲਾਂ ਜਾਣਦੇ ਹਾਂ, ਅੱਛਾ ਰਾਹੂ ਕਾਲ ਵੀ ਦੱਸਦੀ ਹਾਂ ਤੁਹਾਨੂੰ। ਰਾਹੂ ਕਾਲ 1:30 ਵਜੇ ਤੋਂ ਲੈ ਕੇ 3 ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸ਼ਨੀ ਚੰਦਰ ਦੀ ਯੁਤੀ 10:45 ਤੱਕ, ਉਸ ਤੋਂ ਬਾਅਦ ਚੰਦਰ ਜਾਏਗਾ 12ਵੇਂ ਸਥਾਨ ਵਿੱਚ, ਨਕਸ਼ਤਰ ਬ੍ਰਹਿਸਪਤ ਦਾ ਹੈ, ਤਾਂ ਇਸ ਕਰਕੇ ਪਰਮਾਤਮਾ ਤੇ ਭਰੋਸਾ, ਧਾਰਮਿਕ ਕੰਮਾਂ ਵਿੱਚ ਰੁਚੀ, ਧਾਰਮਿਕ ਕਿਤਾਬਾਂ ਪੜ੍ਹਨਾ, ਕੀਰਤਨ ਸੁਣਨਾ, ਧਾਰਮਿਕ ਵੀਡੀਓ ਦੇਖਣ 'ਚ ਅੱਜ ਤੁਹਾਡਾ ਥੋੜਾ ਸਮਾਂ ਬਤੀਤ ਹੋਏਗਾ, ਕਿਉਂਕਿ ਚੰਦਰ ਰਾਹੂ ਨਾਲ ਬੈਠ ਜਾਣਾ। ਰਾਹੂ ਕੀ ਹੈ? ਮੋਬਾਈਲ ਹੀ ਹੈ, ਇਲੈਕਟ੍ਰੋਨਿਕ ਸਮਾਨ ਹੀ ਹੈ, ਤਾਂ ਜ਼ਿਆਦਾ ਟਾਈਮ ਵੈਸੇ ਨਾ ਬੈਠੋ, ਅੱਖਾਂ ਦੀ ਪ੍ਰੋਬਲਮ ਆ ਜਾਏਗੀ। ਕੱਚੀ ਲੱਸੀ ਦੇ ਛਿੱਟੇ ਮਾਰ ਲੈਣੇ ਨੇ ਤੁਸੀਂ ਅੱਖਾਂ ਤੇ, ਤੇ ਖਰਚਿਆਂ ਤੇ ਥੋੜਾ ਕੰਟਰੋਲ ਤੇ ਮਨ ਦੀ ਕਲਪਾਹਟ ਤੋਂ ਬਚਣ ਦੇ ਲਈ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ, ਤਾਂ ਹੀ ਦਿਨ ਵਧੀਆ ਜਾ ਸਕਦਾ ਹੈ। ਅਗਲੀ ਰਾਸ਼ੀ ਟੌਰਸ, ਬ੍ਰਿਖ ਰਾਸ਼ੀ ਵਾਲੇ। ਬ੍ਰਿਖ ਰਾਸ਼ੀ ਦੇ ਲਈ ਮੰਗਲ ਤੇ ਬ੍ਰਹਿਸਪਤ ਲਗਨ ਵਿੱਚ ਚੱਲਦੇ ਪਏ ਆ ਤੇ ਚੰਦਰ 10:45 ਤੋਂ ਬਾਅਦ ਆਏਗਾ ਇਨਕਮ ਸਥਾਨ ਵਿੱਚ, ਪਹਿਲਾਂ 10ਵੇਂ ਆ। ਅਗਰ ਕੋਈ ਸਰਕਾਰੀ ਕੰਮ ਹੈ, ਕੋਈ ਸਰਕਾਰੀ ਪੇਪਰ ਜਮ੍ਹਾਂ ਕਰਾਉਣਾ ਹੈ ਤਾਂ ਸਵੇਰੇ 10:45 ਤੋਂ ਪਹਿਲਾਂ ਪਹਿਲਾਂ ਕਰਾ ਦਿਓ। ਉਸ ਤੋਂ ਬਾਅਦ ਚੰਦਰ ਰਾਹੂ ਦੀ ਯੁਤੀ ਬਣਨ ਵਾਲੀ ਹੈ, ਜੋ 11ਵੇਂ ਸਥਾਨ ਵਿੱਚ ਬਣੇਗੀ ਮੀਨ ਰਾਸ਼ੀ ਵਿੱਚ, ਤੇ ਬ੍ਰਹਿਸਪਤ ਤੁਹਾਡਾ ਮਿੱਤਰ ਨਹੀਂ ਹੈ, ਚੰਦਰ ਤੁਹਾਡੇ ਛੋਟੇ ਵੱਡੇ ਭਾਈ ਭੈਣ ਦਾ ਕਾਰਕ ਹੈ, ਉਹਨਾਂ ਨਾਲ ਰੌਲਾ ਪਰੇਸ਼ਾਨੀ ਵੱਧ ਸਕਦੀ ਹੈ। ਆਂਢ ਗੁਆਂਢ ਦੀ ਐਨਰਜੀ ਨੂੰ ਵੀ ਸ਼ੁਭ ਰੱਖੋ, ਕਿਸੇ ਨਾ ਕਿਸੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਪਰੇਸ਼ਾਨ ਹੀ ਕਰੇਗੀ। ਚਲੋ, ਬ੍ਰਹਿਸਪਤ ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਸੈਰ ਕਰਨੀ ਹੈ ਤੁਸੀਂ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਮਿਲ ਸਕਦਾ ਹੈ। ਵਾਹਨ ਧਿਆਨ ਨਾਲ ਚਲਾਓ, ਚੰਗਾ ਰਹੇਗਾ। ਰਾਤ ਨੂੰ ਦੁੱਧ ਦਾ ਸੇਵਨ ਨਾ ਕਰਨਾ, ਪਿਤਾ ਨਾਲ ਬਹਿਸਬਾਜ਼ੀ ਤੋਂ ਬਚਣਾ। ਕੰਮਕਾਰ ਚੇਂਜ ਕਰਨ ਲਈ ਸਮਾਂ ਬਿਹਤਰ ਨਹੀਂ ਹੈ। ਠੀਕ ਹੈ, ਤੁਸੀਂ ਗੱਲਬਾਤ ਦੇ ਧਨੀ ਹੋ ਰਹੇ ਹੋ, ਪਰ ਥੋੜਾ ਸਮਾਂ ਇੰਤਜ਼ਾਰ ਕਰੋ, ਤਾਂ ਹੀ ਕੰਮਕਾਰ ਚੇਂਜ ਕਰੋ ਤਾਂ ਵਧੀਆ ਰਹੇਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਕਰਕ ਰਾਸ਼ੀ ਦੇ ਲਈ ਗ੍ਰਹਿਾਂ ਦੇ ਮੁਤਾਬਕ ਜੋ ਚੰਦਰ ਹੈ ਤੁਹਾਡੇ ਲਗਨ ਦਾ ਮਾਲਕ ਹੈ, ਚੰਗੀ ਗੱਲ ਹੈ। 10:45 ਤੋਂ ਬਾਅਦ 9ਵੇਂ ਸਥਾਨ ਵਿੱਚ ਜਾਏਗਾ, ਭਾਵੇਂ ਰਾਹੂ ਨਾਲ ਜੁਤੀ ਬਣਾਏਗਾ, ਪਰ ਬ੍ਰਹਿਸਪਤ ਤੁਹਾਡਾ ਮਿੱਤਰ ਹੈ, ਜਿਸ ਦੇ ਘਰ 'ਚ ਤੁਹਾਡੇ ਲਗਨ ਦਾ ਮਾਲਕ ਬੈਠਣ ਵਾਲਾ ਹੈ। ਠੀਕ ਹੈ, ਤੁਸੀਂ ਆਪਣੇ ਕੰਮ ਕਾਰ ਦੇ ਭੇਤ ਕਿਸੇ ਨੂੰ ਨਹੀਂ ਦੇ ਰਹੇ, ਪਰ ਹਰ ਕੰਮ, ਹਰ ਗੱਲ, ਹਰ ਚੀਜ਼ ਮਾਤਾ ਪਿਤਾ ਦੀ ਸਲਾਹ ਨਾਲ ਕਰਨ ਤੇ ਬ੍ਰਹਿਸਪਤ ਦਾ ਫਲ ਸ਼ੁਭ ਮਿਲਦਾ ਹੈ। ਪੀਲਾ ਰੰਗ ਦਾ ਕੱਪੜਾ ਅੱਜ ਆਪਣੇ ਕੋਲ ਤੁਸੀਂ ਰੱਖ ਲੈਣਾ ਹੈ ਤੇ ਨਾਲ ਨੰਗੇ ਸਿਰ ਧੁੱਪ 'ਚ ਨਹੀਂ ਜਾਣਾ। ਲਿਓ ਸਿੰਘ ਰਾਸ਼ੀ ਵਾਲੇ, ਸਿਤਾਰੇ ਸਿੰਘ ਰਾਸ਼ੀ ਵਾਲਿਆਂ ਦੇ ਪਰੇਸ਼ਾਨੀਆਂ ਵਾਲੇ, ਥੋੜੀ ਮਾਨਸਿਕ ਪਰੇਸ਼ਾਨੀ, ਪ੍ਰੇਮ ਸੰਬੰਧਾਂ ਵਿੱਚ ਪਰੇਸ਼ਾਨੀ, ਕਿਹਾ ਸੁਣੀ ਹੋਣਾ, ਆਪਣੇ ਅਨੁਸਾਰ ਨਾ ਹੋਣ ਤੇ ਥੋੜਾ ਇਰੀਟੇਸ਼ਨ ਤੇ ਗੁੱਸਾ ਜ਼ਿਆਦਾ ਆ ਸਕਦਾ ਹੈ। ਮਨ ਦਾ ਮਾਲਕ ਚੰਦਰ 8ਵੇਂ ਸਥਾਨ ਵਿੱਚ ਹੈ। ਜ਼ਿਆਦਾ ਉਦਾਸੀ ਹੋਵੇ ਤਾਂ ਉਹ ਜਗ੍ਹਾ ਹੀ ਛੱਡ ਦਿਓ ਜਿਸ ਜਗ੍ਹਾ ਤੇ ਤੁਹਾਨੂੰ ਲੱਗ ਰਿਹਾ ਕਿ ਪੋਜ਼ਿਟਿਵਿਟੀ ਆ ਹੀ ਨਹੀਂ ਰਹੀ, ਮਤਲਬ ਕਿਸੇ ਚੀਜ਼ ਦਾ ਹੱਲ ਹੀ ਨਹੀਂ ਮਿਲ ਰਿਹਾ, ਤਾਂ ਥੋੜੀ ਜਗ੍ਹਾ ਚੇਂਜ ਕਰੋ, ਘੁੰਮ ਫਿਰ ਆਓ, ਛੋਟੇ ਮੋਟੇ ਮੂਵੀ ਵਗੈਰਾ ਦੇਖੋ। ਦੂਜਾ, ਬਾਹਰੋਂ ਖਾਣਾ ਨਹੀਂ ਖਾਣਾ, ਪੇਟ ਦੀ ਪ੍ਰੋਬਲਮ ਤੰਗ ਕਰੇਗੀ ਤੇ ਵਾਈਟ ਕਲਰ ਤੁਹਾਡਾ ਅੱਜ ਸ਼ੁਭ ਰਹੇਗਾ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ ਦੇਖਿਆ ਜਾਵੇ ਤਾਂ ਚੰਦਰ 7ਵੇਂ ਸਥਾਨ ਵਿੱਚ ਜਾਏਗਾ, ਜੋ ਕਿ ਸ਼ੁਭ ਫਲ ਹੀ ਦਿੰਦਾ, ਭਾਵੇਂ ਕਿ ਰਾਹੂ ਦੇ ਨਾਲ ਹੈ ਤਾਂ, ਪਰ ਫਿਰ ਵੀ ਚੰਦਰ ਰਾਹੂ ਦੀ ਯੁਤੀ ਇਮੋਸ਼ਨਲ ਕਰੇਗੀ ਤੁਹਾਨੂੰ ਰਿਸ਼ਤਿਆਂ ਨੂੰ ਲੈ ਕੇ, ਤੇ ਇਮੋਸ਼ਨਲ ਕਰੇਗੀ ਜੀਵਨ ਸਾਥੀ ਦੀ ਸਿਹਤ ਨੂੰ ਲੈ ਕੇ, ਜੋ ਥੋੜੀ ਖਰਾਬ ਹੋ ਰਹੀ ਹੈ ਤੇ ਰਸਤਾ ਮਿਲ ਹੀ ਨਹੀਂ ਰਿਹਾ, ਤੇ ਮਨ ਥੋੜਾ ਬੇਚੈਨ, ਮਨ ਦੇ ਭਟਕਾ ਨੂੰ, ਮਤਲਬ ਮਨ ਦੇ ਘੋੜੇ ਇੱਧਰ ਉੱਧਰ ਨਾ ਭੱਜਣ, ਤਾਂ ਉਹਦੇ ਲਈ ਚੰਦਰ ਸ਼ੁਭ ਕਰੋ। ਕੱਚ ਦਾ ਗਲਾਸ ਬਿਲਕੁਲ ਨਾ ਵਰਤੋ ਤੇ ਨਾਲ ਚਾਂਦੀ ਦੇ ਗਲਾਸ 'ਚ ਪਾਣੀ, ਤੇ ਦਿਨ ਦੀ ਸ਼ੁਰੂਆਤ ਮਾਂ ਦੇ ਪੈਰੀ ਹੱਥ ਲਗਾ ਕੇ ਕਰੋ, ਦਿਨ ਵਧੀਆ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਸ਼ਨੀ ਚੰਦਰ ਦੀ ਯੁਤੀ ਕਰਕੇ ਦੇਖਿਆ ਜਾਵੇ ਤਾਂ ਥੋੜੇ ਜਿਹੇ ਪੇਟ ਸੰਬੰਧੀ ਪਰੇਸ਼ਾਨੀ ਦਿੱਤੀ ਹੈ ਤੁਹਾਨੂੰ, ਹਨਾ? ਤੇ ਹੁਣ ਚੰਦਰ ਰਾਹੂ ਚਲੇ ਜਾਏਗਾ, ਯੁਤੀ ਬਣੇਗੀ ਛੇਵੇਂ ਸਥਾਨ ਵਿੱਚ। ਬ੍ਰਹਿਸਪਤ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਇਸ ਕਰਕੇ ਮੋਟਾਪੇ ਨੂੰ ਲੈ ਕੇ ਪਰੇਸ਼ਾਨੀ, ਕਿਸੇ ਦੇ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਪਰੇਸ਼ਾਨੀ, ਵਿਦੇਸ਼ ਦਾ ਨਾਮ ਬਣਨ ਕਰਕੇ ਪਰੇਸ਼ਾਨੀ, ਦਿਮਾਗ ਦੇ ਉਲਝੇਵੇਂ ਥੋੜੇ ਉਲਝੇ ਹੀ ਰਹਿਣਗੇ। ਤੇ ਕਿਸੇ ਪੁਰਾਣੇ ਰੋਗ ਨੂੰ, ਕਿਸੇ ਦਾ ਰੋਗ ਬਾਰੇ ਸੁਣਿਆ ਜੀ ਉਹ ਤੇ ਐਂ ਲੱਗਿਆ ਕਿ ਸਾਨੂੰ ਵੀ ਨਾ ਲੱਗ ਜਾਵੇ, ਤੇ ਇਸੇ ਤਰ੍ਹਾਂ ਕਿਸੇ ਦੀ ਬਿਮਾਰੀ ਨੂੰ ਲੈ ਕੇ ਚਰਚਾ ਮਨ ਤੇ ਹਾਵੀ ਜਿਹੀ ਰਹੇਗੀ, ਥੋੜਾ ਪ੍ਰਭਾਵ ਉਹਦਾ ਨੈਗੇਟਿਵ ਰਹੇਗਾ। ਕੀ ਕਰਨਾ ਤੁਸੀਂ? ਸ਼ੁੱਕਰ ਨੂੰ ਸ਼ੁਭ ਕਰਨਾ ਦੀ ਸਭ ਤੋਂ ਜ਼ਰੂਰੀ ਚਿੱਟੀਆਂ ਕਲੀਆਂ ਲੈ ਕੇ ਮੰਦਰ ਚੜਾਓ, ਸੈਰ ਕਰੋ ਤਾਂ ਕਿ ਬ੍ਰਹਿਸਪਤ ਦਾ ਫਲ ਸ਼ੁਭ ਹੋਵੇ। ਤੇ ਕਿਸੇ ਐਕਸਪਰਟ ਬੰਦੇ ਦੀ ਸਲਾਹ ਤੋਂ ਬਿਨਾਂ ਪੈਸਾ ਇਨਵੈਸਟ ਨਹੀਂ ਕਰਨਾ ਸ਼ੇਅਰ ਮਾਰਕੀਟ ਵਿੱਚ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਦੇ ਲਈ ਕਿਸਮਤ ਸਥਾਨ ਵਿੱਚ ਸ਼ੁੱਕਰ ਤੇ ਸੂਰਜ ਚੱਲਦੇ ਪਏ ਆ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ, ਧਨ ਕੰਮ ਕਾਰ ਬਿਜ਼ਨਸ ਅੱਛਾ, ਭਾਵੇਂ ਆਉਣ ਵਾਲੇ ਕੱਲ ਦੀ ਚਿੰਤਾ ਥੋੜੀ ਜਿਹੀ ਤੁਹਾਨੂੰ ਹੈ ਕਿ ਡਿਸਟਰਬ ਹੋਇਆ ਹੈ ਕਿ ਕਿਵੇਂ ਨਾ ਕਿਵੇਂ ਕਿਵੇਂ ਕਰੀਏ, ਪਰ ਮੰਗਲ ਬ੍ਰਹਿਸਪਤ ਸੱਤਵੇਂ ਸਥਾਨ ਵਿੱਚ ਪੂਰਾ ਕੌਨਫੀਡੈਂਸ ਦੇ ਨਾਲ ਜੋ ਵੀ ਕਰ ਰਹੇ ਹੋ ਉਸ ਦੇ ਰਸਤੇ ਤੇ ਤੁਰੋ, ਉਹ ਕਰੋ, ਉਸ ਵਿੱਚ ਸਫਲਤਾ ਤੁਹਾਨੂੰ ਮਿਲੇਗੀ। ਜੋ ਤੁਸੀਂ ਸਰਕਾਰੀ ਟੈਸਟ ਕੋਈ ਦੇਣ ਬਾਰੇ ਸੋਚ ਰਹੇ ਹੋ ਉਹ ਵੀ ਦੇ ਸਕਦੇ ਹੋ। ਤੇ ਨਾਲ ਅੱਜ ਡਾਰਕ ਬਲੂ ਕਲਰ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਵਿਰੋਧੀ ਦਬੇ ਰਹਿਣਗੇ, ਭਾਵੇਂ ਉਹਨਾਂ ਦੀਆਂ ਹਰਕਤਾਂ ਤੁਹਾਡੇ ਮਨ ਨੂੰ ਬੇਚੈਨ ਪਰੇਸ਼ਾਨ ਕਰਨਗੀਆਂ ਕਿ ਕਿਤੇ ਆਹ ਨਾ ਕਰ ਦੇਣ, ਕਿਤੇ ਆਹ ਨਾ ਹੋ ਜੇ, ਹੋਵੇਗਾ ਕੁਝ ਨਹੀਂ, ਠੀਕ ਹੈ। ਤੇ ਨਾਲ ਸਭ ਤੋਂ ਜ਼ਰੂਰੀ ਆਪਣੀ ਕੀਮਤੀ ਚੀਜ਼ਾਂ ਦੀ ਸੰਭਾਲ ਰੱਖੋ, ਕੀਮਤੀ ਚੀਜ਼ਾਂ ਗੁੰਮ ਹੋ ਸਕਦੀਆਂ ਨੇ ਕਿਤੇ, ਜਿੱਦਾਂ ਸੋਨਾ ਪੈਸਾ ਰੱਖ ਕੇ ਤੁਸੀਂ ਭੁੱਲ ਗਏ ਜੀ ਤੇ ਉਹ ਪਰੇਸ਼ਾਨੀ ਰਵੇਗੀ ਤੁਹਾਨੂੰ। ਸੋਚ ਸ਼ੁਭ ਕਰਨੀ ਹੈ, ਸ਼ੁਭ ਸ਼ੁਭ ਬੋਲਣਾ, ਦਿਨ ਸ਼ੁਭ ਹੀ ਜਾਏਗਾ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਕੈਪਰੀਕੌਨ ਯਾਨੀ ਮਕਰ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਮਕਰ ਰਾਸ਼ੀ ਵਾਲਿਆਂ ਦੇ ਸ਼ਨੀ ਚੰਦਰ ਦੂਸਰੇ ਸਥਾਨ ਵਿੱਚ ਸੀ, ਧਨ ਸਥਾਨ ਵਿੱਚ ਤੁਹਾਡੇ ਲਗਨ ਦਾ ਮਾਲਕ ਬਿਰਾਜਮਾਨ ਸੀ ਤੇ ਹੁਣ ਚੰਦਰਮਾ ਜਾਏਗਾ ਤੀਸਰੇ ਸਥਾਨ ਵਿੱਚ, ਯਾਨੀ ਬਿਜ਼ਨਸ ਕੰਮਕਾਰ ਚਲਾ ਗਿਆ। ਦੋਸਤ ਮਿੱਤਰਾਂ ਆਪਣੇ ਭੇਤ ਦੂਜੇ ਨੂੰ ਦੇਣੇ ਨੁਕਸਾਨ ਕਰਾਂਗੇ, ਠੀਕ ਹੈ। ਕਿਸੇ ਨਾਲ ਵੀ ਆਪਣੇ ਪੈਸੇ ਦੀ ਕੰਮ ਕਰਦੀ, ਆਪਣੀ ਪ੍ਰਾਪਰਟੀ ਦੀ ਗੱਲਬਾਤ ਨਾ ਕਰੋ, ਧੋਖਾ ਹੋ ਸਕਦਾ ਹੈ ਅਤੇ ਸਰਕਲ ਵੱਲੋਂ ਪਰੇਸ਼ਾਨੀ, ਨਜ਼ਰਾਂ ਵੱਲੋਂ ਪਰੇਸ਼ਾਨੀ ਆ ਸਕਦੀ ਹੈ। ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਨੀ ਅੱਜ ਤੁਹਾਡੇ ਲਈ ਸ਼ੁਭ ਰਹੇਗੀ ਤੇ ਵਾਈਟ ਜਾਂ ਕਰੀਮ ਅੱਜ ਵੀ ਤੁਸੀਂ ਕਲਰ ਪਾਓ ਤੇ ਗਾਂ ਨੂੰ ਰੋਟੀ ਜ਼ਰੂਰ ਪਾਉਣੀ ਹੈ ਤਾਂ ਕਿ ਸੱਤਵੇਂ ਬੈਠਾ ਸ਼ੁੱਕਰ ਸ਼ੁਭ ਫਲ ਦਵੇ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਦੇ ਲਈ ਮੰਗਲ ਬ੍ਰਹਿਸਪਤ ਚੌਥੇ ਸਥਾਨ ਵਿੱਚ ਚੱਲਦੇ ਪਏ ਆ ਤੇ ਰਾਹੂ ਦੂਸਰੇ ਸਥਾਨ ਵਿੱਚ, ਤੁਸੀਂ ਜਾਣਦੇ ਹੋ, ਤੇ ਚੰਦਰ ਇੱਥੋਂ ਨਿਕਲ ਕੇ ਜਾਏਗਾ ਧਨ ਸਥਾਨ ਵਿੱਚ, ਰੁਕਿਆ ਪੈਸਾ ਆ ਜਾਏਗਾ। ਭੈਣ ਭੂਆ ਨਾਲ ਸੰਬੰਧਾਂ ਵਿੱਚ ਸੁਧਾਰ ਹੋਵੇ ਤਾਂ ਇਸ ਦੇ ਲਈ ਥੋੜੀ ਬਾਣੀ 'ਚ ਮਿਠਾਸ, ਜ਼ੁਬਾਨ ਦਾ ਮਿਠਾਸ ਰੱਖੋ ਤਾਂ ਚੰਗਾ। ਦੂਸਰੀ ਗੱਲ ਸਭ ਤੋਂ ਜ਼ਰੂਰੀ, ਸ਼ਨੀ ਚੰਦਰ ਦੀ ਯੁਤੀ ਲਗਨ ਵਿੱਚ ਸੀ, ਸਿਹਤ ਖਰਾਬ ਸੀ ਤਾਂ ਹੁਣ ਸਿਹਤ ਬਿਲਕੁਲ ਸਹੀ ਹੁੰਦੀ ਜਾਏਗੀ। ਬ੍ਰਹਿਸਪਤ ਦਾ ਨਕਸ਼ਤਰ ਧਨ ਇਨਕਮ ਵਿੱਚ ਵਾਧਾ ਕਰੇਗਾ ਤੇ ਪ੍ਰਾਪਰਟੀ ਦੀ ਨਵੀਂ ਡੀਲ ਹੋਏਗੀ। ਪਾਈਸਿਸ ਮੀਨ ਰਾਸ਼ੀ ਵਾਲੇ, ਸਿਤਾਰੇ ਮੀਨ ਰਾਸ਼ੀ ਵਾਲਿਆਂ ਦੇ ਰਾਹੂ ਲਗਨ ਵਿੱਚ ਹੋਣ ਕਰਕੇ ਸ਼ਨੀ ਚੰਦਰ ਦੀ ਯੁਤੀ ਤੇ ਉਸ ਤੋਂ ਬਾਅਦ ਚੰਦਰ ਰਾਹੂ ਦੀ ਯੁਤੀ ਲਗਨ ਵਿੱਚ ਬਣਨ ਕਰਕੇ ਡਾਮਾਡੋਲ ਸਥਿਤੀਆਂ ਦੇਵੇਗੀ, ਡਿਸੀਜਨ ਲੈਣ ਵਿੱਚ ਪ੍ਰੋਬਲਮ ਹੋਏਗੀ, ਕਨਫਿਊਜ਼ ਰਹੋਗੇ, ਹਰ ਤਰ੍ਹਾਂ ਦੇ ਰਿਸ਼ਤੇ ਨੂੰ ਅੱਗੇ ਵਧਾਉਣ ਵਿੱਚ ਕੀ ਕੀਤਾ ਜਾਵੇ, ਕਿਵੇਂ ਨਾ ਕੀਤਾ ਜਾਵੇ। ਤਾਂ ਜਦੋਂ ਇਦਾਂ ਹੋਵੇ ਤਾਂ ਪਰਿਵਾਰ ਦੀ ਸਲਾਹ ਲਓ। ਦੂਸਰੀ ਗੱਲ, ਠੰਡੀਆਂ ਤੱਤੀਆਂ ਚੀਜ਼ਾਂ ਦਾ ਧਿਆਨ ਨਾਲ ਸੇਵਨ ਕਰੋ, ਸਿਹਤ ਖਰਾਬ, ਗਲਾ ਖਰਾਬ, ਨਜ਼ਲਾ ਜ਼ੁਕਾਮ ਹੋ ਸਕਦਾ ਹੈ, ਠੀਕ ਹੈ। ਚਲੋ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿੱਦਾਂ ਕਿਵੇਂ ਸਿਤਾਰਿਆਂ ਨੂੰ ਸਹੀ ਕਰਕੇ ਸ਼ੁਭ ਫਲ ਲਏ ਜਾਂਦੇ ਆ। ਤੇ ਹੁਣ ਆਪਾਂ ਗੱਲ ਕਰਾਂਗੇ, ਅੱਜ ਪੰਚਮੀ ਤਿਥੀ ਤੇ ਨਾਗ ਪੰਚਮੀ ਕਿਹਾ ਜਾਂਦਾ ਹੈ। ਜਿਨ੍ਹਾਂ ਦੀ ਜਨਮ ਪੱਤਰੀ ਵਿੱਚ ਕਾਲ ਸਰਪ ਯੋਗ ਹੈ, ਕਿਸੇ ਨੇ ਤੁਹਾਨੂੰ ਦੱਸਿਆ ਕਿ ਤੁਹਾਡੇ ਕਾਲ ਸਰਪ ਯੋਗ ਹੈ, ਅੱਛਾ ਜੀ, ਕਾਲ ਸਰਪ ਦੋਸ਼ ਹੁਆ ਬਣ ਗਿਆ ਕਿ ਕਾਲ ਸਰਪ ਯੋਗ ਕਰਕੇ ਸਾਡੇ ਕੰਮ ਹੀ ਨਹੀਂ ਹੁੰਦੇ। ਐਦਾਂ ਨਹੀਂ ਹੁੰਦਾ। ਕਾਲ ਸਰਪ ਯੋਗ ਦਾ ਮਤਲਬ ਹੈ ਕਿ ਰਾਹੂ ਕੇਤੂ ਦੇ ਸਾਰੇ ਗ੍ਰਹਿ ਉੱਪਰ, ਯਾਨੀ ਜਦੋਂ ਆਪਾਂ ਲਾਈਨ ਮਾਰੀਏ ਤਾਂ ਸੱਤਵੇਂ, ਅਗਰ ਰਾਹੂ ਮੰਨ ਲਓ ਕਿ ਕੰਨਿਆ ਵਿੱਚ ਬੈਠਾ ਏ, ਕੰਨਿਆ ਰਾਸ਼ੀ ਵਿੱਚ ਰਾਹੂ ਹੈ, ਤਾਂ ਕੇਤੂ ਮੀਨ ਰਾਸ਼ੀ ਵਿੱਚ ਹੈ, ਤਾਂ ਉਸ ਤੋਂ ਸਿੱਧਾ ਸੱਤਵੇਂ ਖਾਨੇ ਦੇ ਸਾਰੇ ਗ੍ਰਹਿ ਉੱਪਰ ਆਉਂਦੇ ਆ, ਕਿਸੇ ਵੀ ਖਾਨੇ 'ਚ ਨੀਚੇ ਨਹੀਂ, ਜਾਂ ਸਾਰੇ ਗ੍ਰਹਿ ਨੀਚੇ ਆ ਤਾਂ ਕਾਲ ਸਰਪ ਯੋਗ ਮੰਨਿਆ ਜਾਂਦਾ। ਇੱਕ ਵੀ ਗ੍ਰਹਿ ਇੱਧਰ ਉੱਧਰ ਹੋਵੇ ਤਾਂ ਕਾਲ ਸਰਪ ਯੋਗ ਨਹੀਂ ਮੰਨਿਆ ਜਾਂਦਾ, ਠੀਕ ਆ। ਅਗਰ ਤੁਹਾਡੀ ਜਨਮ ਪੱਤਰੀ ਵਿੱਚ ਇਦਾਂ ਦੀ ਸਮੱਸਿਆ ਤੁਹਾਨੂੰ ਸੁਣਨ ਨੂੰ ਮਿਲੀ ਹੈ ਕਿ ਕਾਲ ਸਰਪ ਯੋਗ ਕਰਕੇ ਇਦਾਂ ਹੁੰਦਾ ਹੈ, ਤਾਂ ਨਾਗ ਪੰਚਮੀ ਤੇ ਦੋ ਨਾਗ ਲੈਣੇ। ਕਾਹਦੇ ਲੈਣੇ? ਚਾਂਦੀ ਦੇ ਲੈ ਸਕਦੇ ਹੋ, ਤਾਂਬੇ ਦੇ ਲੈ ਸਕਦੇ ਹੋ। ਨਾਗਣੀ ਲੈ ਕੇ, ਜਾਣੀ ਦੋ ਨਾਗ ਦਾ ਜੋੜਾ ਲੈ ਕੇ, ਤੇ ਉਹ ਤੁਸੀਂ ਕੀ ਕਰਨਾ ਹੈ, ਕਿਹਦੇ ਕਿਹਾ, ਚਾਂਦੀ ਦੇ, ਤਾਂਬੇ ਦੇ ਨਹੀਂ ਮਿਲਦੇ ਤਾਂ ਤਾਰਾਂ ਦੇ ਬਣਾ ਲਓ, ਉਹਨੂੰ ਚੱਕਰ ਜਿਹਾ ਬਣਾਓ ਉਹਦਾ, ਇਦਾਂ ਕਰਕੇ ਮੂੰਹ ਬਣਾ ਲਓ, ਨਾਗ ਬਣ ਗਏ ਹਨ। ਤੇ ਜਾਂ ਤੁਸੀਂ ਕੁਛ ਨਹੀਂ ਮਿਲਦਾ, ਆਟੇ ਦੇ ਬਣਾਓ, ਆਟੇ ਦੇ ਬਣਾ ਕੇ ਕਾਲੀ ਮਿਰਚ ਦੀ ਉਹਨਾਂ ਦੀ ਅੱਖ ਲਗਾਓ ਤੇ ਉਹ ਤੁਸੀਂ ਸ਼ਿਵਲਿੰਗ ਤੇ ਰੱਖ ਸਕਦੇ ਹੋ, ਜਲ ਪ੍ਰਵਾਹ ਕਰ ਸਕਦੇ ਹੋ ਕਿ ਹੇ ਨਾਗ ਦੇਵਤਾ, ਜਿੱਦਾਂ ਵੀ ਤੁਸੀਂ ਮੇਰੀ ਜਨਮ ਪੱਤਰੀ ਦੇ ਵਿੱਚ ਕਿਸੇ ਕੰਮਾਂ ਦੀ ਕੋਈ ਰੁਕਾਵਟ ਪੈਂਦੀ ਹੈ ਤਾਂ ਹਰ ਤਰ੍ਹਾਂ ਦੇ ਨਾਲ ਜਿੱਦਾਂ ਤੂੰ ਲੰਘ ਜਾਂਦਾ, ਉੱਦਾਂ ਅਸੀਂ ਵੀ ਆਪਣੀ ਜ਼ਿੰਦਗੀ ਦੇ ਇਸ ਪੜਾਅ ਚੋਂ ਨਿਕਲ ਜਾਈਏ, ਉਹ ਰੁਕਾਵਟਾਂ ਦੂਰ ਹੋਣ ਤੇ ਤੇਰੀ ਕਿਰਪਾ ਸਭ ਤੇ ਬਣੀ ਰਵੇ। ਸਾਰੀ ਦੁਨੀਆ ਨੇ ਜਿਹਨੇ ਬਣਾਈ ਹੈ, ਉਹਨੇ ਸਾਰਿਆਂ ਨੂੰ ਪਾਵਰ ਦਿੱਤੀ ਹੈ ਜੀ, ਤੇ ਬਸ ਕਿਰਪਾ ਹੀ ਹੈ, ਇਹੀ ਕਹਿ ਸਕਦੇ ਹਾਂ ਆਪਾਂ, ਹਨਾ। ਚਲੋ, ਨਾਗ ਪੰਚਮੀ ਤੇ ਤੁਸੀਂ ਕਰ ਦੇਣਾ, ਸਹੀ ਹੋ ਜਾਣਾ। ਹਰ ਕੋਈ ਇਹ ਉਪਾਅ ਕਰ ਸਕਦਾ, ਜ਼ਰੂਰੀ ਨਹੀਂ ਜਿਨ੍ਹਾਂ ਦੀ ਜਨਮ ਪੱਤਰੀ 'ਚ ਕਾਲ ਸਰਪ ਯੋਗ ਹੈ ਉਹਨਾਂ ਨੇ ਕਰਨਾ ਹੈ। ਨਾਗ ਪੰਚਮੀ ਤੇ ਕੋਈ ਵੀ ਦੋ ਨਾਗਾਂ ਦਾ ਜੋੜਾ ਸ਼ਿਵਲਿੰਗ ਤੇ ਚੜਾ ਸਕਦਾ, ਪਿੱਪਲ ਥੱਲੇ ਰੱਖ ਸਕਦਾ ਜਾਂ ਜਲ ਪ੍ਰਵਾਹ ਕਰ ਸਕਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।